ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਤੇ ਅੱਜ ਅਸੀਂ ਜਿਹੜਾ ਅਚਾਰ ਪਾਉਣ ਲੱਗੇ ਹਾਂ, ਬਹੁਤ ਹੀ ਟੇਸਟੀ ਔਰ ਤੁਸੀਂ ਭਾਵੇਂ ਦਸ ਸਾਲ ਇਹਨੂੰ ਰੱਖ ਛੱਡੋ, ਬਿਲਕੁਲ ਵੀ ਖਰਾਬ ਨਹੀਂ ਹੋਏਗਾ। ਬਸ ਤਰੀਕਾ ਜਿਹੜਾ ਮੈਥਡ ਹੈ ਉਹ ਵਾਲਾ ਇਸ ਤਰੀਕੇ ਨਾਲ ਤੁਸੀਂ ਪਾਓਗੇ ਤੇ ਕਦੀ ਵੀ ਤੁਹਾਡਾ ਅਚਾਰ ਜਿਹੜਾ ਖਰਾਬ ਨਹੀਂ ਹੋਵੇਗਾ ਤੇ ਬਹੁਤ ਹੀ ਟੇਸਟੀ ਬਣਦਾ ਹੈ। ਪਲੱਸ ਇਹ ਵਾਲਾ ਅਚਾਰ ਬਹੁਤ ਹੀ ਸਿਹਤ ਲਈ ਬਹੁਤ ਹੀ ਵਧੀਆ ਹੁੰਦਾ ਆ। ਤੇ ਇਸ ਦਾ ਨਾਮ ਕੀ ਹੈ, ਤੁਸੀਂ ਵੀ ਜ਼ਰੂਰ ਦੱਸਿਓ ਤੇ ਮੈਂ ਲਾਸਟ ਤੇ ਤੁਹਾਨੂੰ ਇਸ ਦਾ ਜ਼ਰੂਰ ਦੱਸਾਂਗੀ ਨਾਮ ਕੀ ਹੈ। ਤੇ ਜਿਹਨੂੰ ਜਿਹਨੂੰ ਪਤਾ ਆ ਉਹ ਕਮੈਂਟਾਂ 'ਚ ਜ਼ਰੂਰ ਦੱਸਿਓ ਕਿ ਇਹਦਾ ਕੀ ਨਾਂ ਆ। ਤੇ ਵੀਡੀਓ ਨੂੰ ਚਲਦੇ ਚਲਦੇ ਲਾਈਕ ਜ਼ਰੂਰ ਕਰਿਓ ਔਰ ਸ਼ੇਅਰ ਵੀ ਜ਼ਰੂਰ ਕਰਿਓ ਔਰ ਪੂਰੀ ਐਂਡ ਤੱਕ ਵਾਚ ਜ਼ਰੂਰ ਕਰਿਓ, ਫਿਰ ਹੀ ਤੁਹਾਨੂੰ ਪਤਾ ਲੱਗੇਗਾ ਕਿ ਇਹ ਵਾਲਾ ਅਚਾਰ ਕਿਸ ਤਰ੍ਹਾਂ ਪਾਈਦਾ ਆ। ਤੇ ਹਾਂਜੀ, ਇਹਦੀਆਂ ਡੰਡੀਆਂ ਵਗੈਰਾ ਆਪਾਂ ਉਤਾਰ ਕੇ ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਧੋ ਲੈ ਲੈਣਾ। ਤੇ ਧੋ ਕੇ ਤੇ ਫਿਰ ਆਪਾਂ ਇੱਕ ਸਾਈਡ ਤੇ ਰੱਖਣਾ ਜੀ ਗਰਮ ਪਾਣੀ ਤੇ ਉਹਦੇ ਵਿੱਚ ਪਾ ਦੇਣੀ ਹੈ ਜੀ ਹਲਦੀ। ਤੇ ਹਲਦੀ ਦੀ ਹਲਦੀ ਆਪਾਂ ਤਾਂ ਪਾਣੀ ਹੈ ਕਿ ਇਹਦਾ ਜਿਹੜਾ ਕਲਰ ਆ ਉਹ ਜ਼ਿਆਦਾ ਚੇਂਜ ਨਾ ਹੋਵੇ, ਕਾਲਾ ਜਿਹਾ ਜਿਹੜਾ ਉਹ ਨਾ ਹੋਵੇ। ਤੇ ਪਹਿਲੇ ਬੈਚ ਨੂੰ ਗਰਮ ਮਤਲਬ ਕਿ ਗਰਮ ਕਰਨ ਲੱਗਿਆ ਇਹਨੂੰ ਥੋੜ੍ਹਾ ਜਿਹਾ ਟਾਈਮ ਲੱਗਦਾ ਆ, ਬਟ ਜਦੋਂ ਸਾਡਾ ਪਾਣੀ ਬਾਅਦ 'ਚ ਆਪਾਂ ਚੇਂਜ ਨਹੀਂ ਕਰਨਾ, ਇਸੇ ਪਾਣੀ ਵਿੱਚ ਹੀ ਅਸੀਂ ਦੂਸਰੇ ਵੀ ਜਿੰਨੇ ਵੀ ਲਸੂੜੇ ਸਾਡੇ ਕੋਲ ਹੋਣਗੇ ਇਹ ਵਾਲੇ ਅਚਾਰ ਤੇ ਆਪਾਂ ਉਹ ਉਬਾਲ ਲੈਣਾ ਆ। ਤੇ ਹਾਂਜੀ, ਤੇ ਇਹਨੂੰ ਮਤਲਬ ਜ਼ਿਆਦਾ ਓਵਰ ਕੁੱਕ ਨਹੀਂ ਕਰਨਾ, ਕਿਉਂਕਿ ਓਵਰ ਕੁੱਕ ਕਰ ਦਿੱਤਾ ਤੇ ਇਹਦਾ ਬਹੁਤ ਹੀ ਦਲੀਆ ਜਿਹਾ ਬਣ ਜਾਵੇਗਾ। ਤੇ ਇਹਨੂੰ ਆਪਾਂ ਓਵਰ ਕੁੱਕ ਨਹੀਂ ਕਰਨਾ ਤੇ ਇਹਨੂੰ ਟਾਈਮ ਟੂ ਟਾਈਮ ਜਿਹੜਾ ਆਪਾਂ ਚੈੱਕ ਜ਼ਰੂਰ ਕਰਦੇ ਰਹਿਣਾ, ਕਿਉਂਕਿ ਇਹ ਨਹੀਂ ਹੋਏ ਰੱਖ ਕੇ ਤੁਸੀਂ ਸੌ ਹੀ ਜਾਓ ਤੇ ਇਹਦਾ ਬਣ ਜੇ ਦਲੀਆ। ਤੇ ਇਹਨੂੰ ਮਤਲਬ ਕਿ ਤੁਸੀਂ ਹੈ ਨਾ ਇੱਕ ਵਾਰੀ ਫਿੰਗਰ ਨਾਲ ਪ੍ਰੈਸ ਕਰਕੇ ਦੇਖ ਲੈਣਾ ਆ। ਤੇ ਜ਼ਿਆਦਾ ਜਿਹੜਾ ਆਪਾਂ ਇਹਨੂੰ ਥੋੜ੍ਹਾ ਜਿਹਾ ਪ੍ਰੈਸ ਹੋਣ 'ਤੇ ਹੀ ਇਹਨੂੰ ਆਪਾਂ ਇਹਦੇ ਪਾਣੀ ਦੇ ਵਿੱਚੋਂ ਕੱਢ ਲੈਣਾ ਆ। ਤੇ ਪਾਣੀ ਦੇ ਵਿੱਚੋਂ ਕੱਢ ਕੇ ਤੇ ਅਸੀਂ ਫਿਰ ਇਸ ਨੂੰ ਦੂਸਰਾ ਬੈਚ ਵੀ ਅਸੀਂ ਇਸੇ ਪਾਣੀ ਦੇ ਵਿੱਚ ਪਾ ਦੇਣਾ ਆ। ਤੇ ਫਿਰ ਅਸੀਂ ਇਸ ਅਚਾਰ ਲਈ ਕਿੰਨੀ ਮਿਹਨਤ ਕੀਤੀ, ਕਿੰਨੀਆਂ ਘਾਲਾਂ ਘਾਲੀਆਂ, ਤੁਸੀਂ ਦੇਖੋ ਕਿ ਅਸੀਂ ਧੁੱਪ ਦੇ ਵਿੱਚ ਇਸ ਨੂੰ ਸੁੱਕਣੇ ਪਾਇਆ। ਤੇ ਫਿਰ ਇਹਦੀ ਜਿਹੜੀ ਆ ਉੱਪਰੋਂ ਹੈੱਡ ਹੈ ਜਿਹੜਾ ਉਹ ਆਪਾਂ ਇਹਨੂੰ ਉਤਾਰ ਦਿੱਤਾ ਆ, ਕਿਉਂਕਿ ਬਾਅਦ ਵਿੱਚ ਥੋੜ੍ਹਾ ਜਿਹਾ ਮੁਸ਼ਕਲ ਹੁੰਦੀ ਹੈ ਇਹਨੂੰ ਉਤਾਰਨ ਵਿੱਚ। ਤੇ ਫਿਰ ਅਸੀਂ ਤੁਸੀਂ ਦੋ ਲਏ ਆ ਜੀ ਕੱਚੇ ਅੰਬ। ਇਹਦੀ ਜਿਹੜੀ ਆ ਜੇ ਤੁਸੀਂ ਇਹਨੂੰ ਕਰੋਗੇ ਤੇ ਅੱਧਾ ਕਿੱਲੋ ਤੋਂ ਥੋੜ੍ਹਾ ਹੈ ਨਾ ਜ਼ਿਆਦਾ ਹੀ ਹੋਣਗੇ ਸ਼ਾਇਦ, ਕਿਉਂਕਿ ਇਹਦੇ ਬਿਗ ਸਾਈਜ਼ ਸੀ। ਤੇ ਇਸ ਨੂੰ ਆਪਾਂ ਗ੍ਰੇਟ ਕਰ ਲਿਆ ਆ ਤੇ ਗ੍ਰੇਟ ਕਰਕੇ ਅਸੀਂ ਇਹਦੇ ਵਿੱਚ ਪਾ ਦੇਣਾ ਨਮਕ ਤੇ ਥੋੜ੍ਹੀ ਜਿਹੀ ਹਲਦੀ ਤੇ ਇਹਨੂੰ ਇੱਕ ਦੋ ਘੰਟਾ ਜਿਹੜਾ ਰੱਖ ਦੇਣਾ ਆ। ਤੇ ਰੱਖ ਕੇ ਫਿਰ ਆਪਾਂ ਇਹਨੂੰ ਸੁਕਾਵਾਂਗੇ। ਆਪਾਂ ਇਹਨੂੰ ਸੁਕਾਉਣਾ ਤਾਂ ਆ, ਤੁਸੀਂ ਇਹਨੂੰ ਕੱਚੇ ਵੀ ਪਾ ਸਕਦੇ ਜੇ, ਬਟ ਮੈਂ ਇਹਨੂੰ ਤਾਂ ਸੁਕਾ ਰਹੀ ਹਾਂ ਕਿਉਂਕਿ ਆਪਾਂ ਜਿਹੜਾ ਅਚਾਰ ਪਾਉਣਾ ਆ ਕੋਈ ਵੀ ਖਰਾਬ ਹੋਣ ਦਾ ਚਾਂਸ ਨਾ ਹੋਵੇ, ਕਿਉਂਕਿ ਇਹਨੂੰ ਇਹਦੇ ਵਿੱਚ ਜਦੋਂ ਵੀ ਮਸਾਲੇ ਜਾਂ ਨਮਕ ਵਗੈਰਾ ਪਾਵਾਂਗੇ ਅੰਬ ਦੇ ਵਿੱਚ ਤੇ ਇਹਦੇ ਪਾਣੀ ਜਿਹੜਾ ਇਹਦੇ ਵਿੱਚ ਹੋ ਜਾਏਗਾ। ਇਸ ਕਰਕੇ ਇਹ ਵਾਲਾ ਰਿਸਕ ਨਾ ਲੈਂਦੇ ਹੋਏ ਮੈਂ ਇਹਨੂੰ ਜਿਹੜਾ ਸੁਕਾ ਲਿਆ। ਤੇ ਸੁਕਾ ਕੇ ਹੀ ਆਪਾਂ ਇਹਨੂੰ ਕਿੱਦਾਂ ਇਹਦੇ ਵਿੱਚ ਮਿਕਸ ਕੀਤਾ ਸੀ ਮਸਾਲੇ 'ਚ, ਉਹ ਤੁਹਾਨੂੰ ਦੱਸਾਂਗੇ। ਅਤੇ ਹੁਣ ਅਸੀਂ ਇਹਨੂੰ ਇੱਕ ਦੋ ਘੰਟਾ ਰੱਖ ਕੇ ਫਿਰ ਆਪਾਂ ਇਹਨੂੰ ਧੁੱਪ ਦੇ ਵਿੱਚ ਜਿਹੜਾ ਉਹ ਸੁਕਾ ਲੈਣਾ ਆ ਚੰਗੀ ਤਰ੍ਹਾਂ, ਕਿਉਂਕਿ ਜਿਹੜੇ ਇਹੋ ਜਿਹੇ ਕੰਮ ਕਰਦੇ ਆ ਨਾ, ਅਚਾਰ ਵਗੈਰਾ ਬਣਾਉਂਦੇ ਆ, ਬਿਲਕੁਲ ਵੀ ਜਿਹੜਾ ਰਿਸਕ ਨਹੀਂ ਲੈਣਾ ਚਾਹੀਦਾ। ਔਰ ਮੇਰੀ ਦਾਦੀ ਤਾਂ ਕਹਿੰਦੀ ਹੁੰਦੀ ਕਿ ਦਲਿੱਦਰ ਨਹੀਂ ਕਰਨਾ ਚਾਹੀਦਾ, ਕਿਉਂਕਿ ਕੰਮ ਨੂੰ ਬਹੁਤ ਹੀ ਵਧੀਆ ਤਰੀਕੇ ਨਾਲ ਜਿਹੜਾ ਕਰਨਾ ਚਾਹੀਦਾ। ਇਹ ਨਹੀਂ ਕਿ ਹੈ ਨਾ ਇਹਨੂੰ ਆਪਾਂ ਨਹੀਂ ਸੁਕਾਈਏ ਅਤੇ ਇੱਦਾਂ ਹੀ ਪਾ ਦਈਏ ਅਤੇ ਬਾਅਦ ਵਿੱਚ ਸਾਡਾ ਅਚਾਰ ਜਿਹੜਾ ਉਹ ਖਰਾਬ ਹੋ ਜਾਏ, ਅਤੇ ਇਹ ਵਾਲੇ ਰਿਸਕ ਵਗੈਰਾ ਆਪਾਂ ਨਹੀਂ ਲੈਣੇ। ਅਤੇ ਹਾਂਜੀ, ਹੁਣ ਆਪਾਂ ਜਿਹੜੇ ਮਸਾਲੇ ਪੀਸਣੇ ਆ ਉਹ ਆਪਾਂ ਲੈ ਲਏ ਆ ਪਹਿਲਾਂ ਕਾਲੀਆਂ ਮਿਰਚਾਂ, ਸੌਂਫ ਅਤੇ ਧਨੀਆ, ਜੀਰਾ ਅਤੇ ਮੇਥਰੇ ਅਤੇ ਸੁੱਕੀ ਮਿਰਚਾਂ ਅਤੇ ਸਰ੍ਹੋਂ। ਅਤੇ ਇਹਦੇ ਵਿੱਚ ਆਪਾਂ ਹਿੰਗ ਵੀ ਪਾਵਾਂਗੇ, ਉਹ ਆਪਾਂ ਬਾਅਦ 'ਚ ਪਾਵਾਂਗੇ। ਇਹ ਮਸਾਲੇ ਜਿਹੜੇ ਆਪਾਂ ਥੋੜ੍ਹੇ ਜਿਹੇ ਡਰਾਈ ਰੋਸਟ ਕਰਕੇ ਅਤੇ ਇਹਨਾਂ ਨੂੰ ਆਪਾਂ ਪੀਸਣਾ ਆ, ਜ਼ਿਆਦਾ ਪਾਊਡਰ ਵਗੈਰਾ ਜਿਹੜਾ ਉਹ ਆਪਾਂ ਨਹੀਂ ਬਣਾਉਣਾ। ਅਤੇ ਉਹ ਵਾਲੇ ਮਸਾਲੇ ਨੇ, ਜਿਹੜੇ ਦੂਸਰੇ ਮਸਾਲੇ ਆਪਾਂ ਪਾਵਾਂਗੇ ਉਹ ਤੁਹਾਨੂੰ ਬਾਅਦ ਵਿੱਚ ਦੱਸਦੇ ਹਾਂ। ਅਤੇ ਹਾਂਜੀ, ਇਹ ਵਾਲੇ ਮਸਾਲੇ, ਸੌਂਫ ਦਾ ਥੋੜ੍ਹਾ ਜਿਹਾ ਕਲਰ ਤੁਹਾਨੂੰ ਲੱਗੇਗਾ ਕਿ ਹੈ ਨਾ ਵਧੀਆ ਜਿਹਾ ਨਹੀਂ ਹੈ, ਬਟ ਇਹ ਘਰ ਦੀ ਸੌਂਫ ਹੈ, ਇਸ ਕਰਕੇ ਇਹਦਾ ਕਲਰ ਇੱਦਾਂ ਦਾ ਆ। ਅਤੇ ਸੌਂਫ ਜਿਹੜੀ ਮੈਂ ਅੱਧੀ ਹੀ ਪਾਈ ਹੈ ਅਤੇ ਅੱਧੀ ਮੈਂ ਜਿਹੜੀ ਉਹ ਆਪਾਂ ਸਾਬਤ ਪਾਵਾਂਗੇ ਅਤੇ ਜਿਹੜੀ ਬਾਕੀ ਜਿਹੜੀ ਆਪਾਂ ਪਾਊਡਰ ਕਰਕੇ ਪਾਵਾਂਗੇ। ਜ਼ਿਆਦਾ ਪਾਊਡਰ ਮਸਾਲਿਆਂ ਦਾ ਜਿਹੜਾ ਉਹ ਨਹੀਂ ਕਰਨਾ, ਥੋੜ੍ਹਾ ਜਿਹਾ ਤੁਸੀਂ ਇਹਨੂੰ ਮਤਲਬ ਕਿ ਇੰਨਾ ਥੋੜ੍ਹਾ ਜਿਹਾ ਮੋਟਾ ਮੋਟਾ ਹੀ ਰੱਖਣਾ ਆ। ਹਾਂਜੀ, ਇਹ ਉਹ ਮਸਾਲੇ ਨੇ ਜਿਨ੍ਹਾਂ ਨੂੰ ਆਪਾਂ ਪਾਊਡਰ ਨਹੀਂ ਕਰਨਾ। ਹਲਦੀ ਹੈ, ਕਲੌਂਜੀ ਅਤੇ ਲਾਲ ਮਿਰਚ ਹੈ ਪਾਊਡਰ ਅਤੇ ਸੌਂਫ ਅਤੇ ਨਮਕ, ਅਤੇ ਇੱਥੇ ਆਪਾਂ ਲੈ ਲਿਆ ਜੀ ਇਹ ਜੀਰਾ। ਅਤੇ ਹਾਂਜੀ, ਇਹ ਵਾਲਾ ਜਿਹੜਾ ਮੈਂ ਆਪਾਂ ਅੰਬ ਜਿਹੜੇ ਆਪਾਂ ਗ੍ਰੇਟ ਕੀਤੇ ਸੀ, ਇਹਨੂੰ ਆਪਾਂ ਨੂੰ ਸੁਕਾ ਲਿਆ ਅਤੇ ਇਹ ਹੁਣ ਇੱਦਾਂ ਦੀ ਫੋਰਮ ਵਿੱਚ ਹੋ ਗਿਆ ਆ, ਬਿਲਕੁਲ ਸੁੱਕ ਗਿਆ ਆ। ਅਤੇ ਹਾਂਜੀ, ਇਹਨੂੰ ਆਪਾਂ ਮਸਾਲਿਆਂ ਦੇ ਨਾਲ ਹੀ ਜਿਹੜਾ ਉਹ ਪਾਊਡਰ ਬਣਾ ਲਾਂਗੇ, ਬਟ ਆਪਾਂ ਜ਼ਿਆਦਾ ਪਾਊਡਰ ਨਹੀਂ ਬਣਾਉਣਾ। ਹਾਂਜੀ, ਅਤੇ ਇਹ ਹੈਗਾ ਜੀ ਸਾਡਾ ਅਚਾਰ ਜਿਹੜਾ ਆਪਾਂ ਇਹਨੂੰ ਸੁਕਾ ਲਿਆ ਸੀ ਧੁੱਪ ਦੇ ਵਿੱਚ ਅਤੇ ਥੋੜ੍ਹਾ ਆਪ ਵੀ ਆਪਾਂ ਸੁੱਕ ਗਏ ਸੀ ਧੁੱਪ ਦੇ ਵਿੱਚ। ਅਤੇ ਹਾਂਜੀ, ਅਤੇ ਇਹਦੀਆਂ ਆਪਾਂ ਗਿਟਕਾਂ ਜਿਹੜੀਆਂ ਇਹਦੇ ਵਿੱਚੋਂ, ਜਿੱਦਾਂ ਜੇ ਤੁਸੀਂ ਉਬਾਲ ਕੇ ਉਸੇ ਟਾਈਮ ਤੁਸੀਂ ਗਿਟਕਾਂ ਕੱਢੋਗੇ ਤਾਂ ਇਹ ਜਿਹੜੀਆਂ ਗਿਟਕਾਂ ਇਹਦੇ ਨਾਲ ਜਿਹੜੇ ਉਹ ਮਤਲਬ ਕਿ ਭੱਜ ਜਾਣਗੇ, ਅਤੇ ਇਹ ਤੁਸੀਂ ਸੁਕਾ ਕੇ ਜੇ ਕੱਢੋਗੇ ਤਾਂ ਈਜ਼ੀਲੀ ਜਿਹੜੀਆਂ ਨਿਕਲ ਜਾਣਗੀਆਂ। ਅਤੇ ਗਿੱਲਿਆਂ ਦੀਆਂ ਜ਼ਿਆਦਾ ਜਿਹੜੀਆਂ ਗਿਟਕਾਂ ਵਧੀਆ ਬਹੁਤ ਮਿਹਨਤ ਕਰਨੀ ਪੈਂਦੀ, ਨਿਕਲਦੀ ਨਹੀਂ ਆ। ਅਤੇ ਇਹਦੇ ਤੁਸੀਂ ਸੁਕਾਓਗੇ ਤਾਂ ਫਿਰ ਜਿਹੜਾ ਤੁਹਾਨੂੰ ਸੌਖੀ ਤਰੀਕੇ ਨਾਲ ਹੀ ਗਿਟਕਾਂ ਇਹਦੇ ਵਿੱਚੋਂ ਜਿਹੜੀਆਂ ਉਹ ਨਿਕਲ ਜਾਂਦੀਆਂ ਨੇ। ਅਤੇ ਫਿਰ ਆਪਾਂ ਜਿਹੜੇ ਇਹ ਵਾਲੇ ਆ, ਇਹਨਾਂ ਨੂੰ ਗਿਟਕਾਂ ਤਾਂ ਕੱਢਣੀਆਂ, ਇੱਕ ਤੇ ਇੱਕ ਕੁਝ ਨਾ ਕਾਣੇ ਹੁੰਦੇ ਨੇ ਵਿੱਚੋਂ, ਜੇ ਤੁਸੀਂ ਜ਼ਿਆਦਾ ਪਕਾ ਕੇ ਲਾਓਗੇ। ਅਤੇ ਜੇ ਤੁਸੀਂ ਕੱਚੇ ਕੱਚੇ ਹੈ ਨਾ ਉੱਪਰੋਂ ਦਰਖਤ ਦੇ ਉੱਪਰੋਂ ਲਾ ਲਓਗੇ ਤਾਂ ਫਿਰ ਜ਼ਿਆਦਾ ਤੁਹਾਨੂੰ ਜਿਹੜੀ ਆ ਗਿਟਕਾਂ ਕੱਢਣ ਦੀ ਲੋੜ ਨਹੀਂ ਹੈਗੀ। ਬਟ ਸਭ ਦਾ ਆਪਣਾ ਆਪਣਾ ਮੈਥਡ ਹੈ। ਬਟ ਆਪਾਂ ਪਹਿਲਾਂ ਤਾਂ ਗਿਟਕਾਂ ਸਾਰੇ ਹੀ ਕੱਢ ਕੇ ਹੀ ਇਹਦਾ ਅਚਾਰ ਬਣਾਉਂਦੇ ਸੀ, ਬਟ ਐਰਕਾ ਮੈਂ ਥੋੜ੍ਹਿਆਂ ਦੀ ਹੀ ਗਿਟਕਾਂ ਕੱਢੀਆਂ ਨੇ, ਜ਼ਿਆਦਿਆਂ ਦੀ ਗਿਟਕਾਂ ਨਹੀਂ ਕੱਢੀਆਂ। ਅਤੇ ਬਹੁਤ ਹੀ ਵਧੀਆ ਜਿਹੜਾ ਅਚਾਰ ਬਣ ਕੇ ਤਿਆਰ ਹੁੰਦਾ ਹੈ। ਦਾਲ ਸਬਜ਼ੀ ਦਾਲਾਂ ਦੇ ਨਾਲ ਤਾਂ ਬਹੁਤ ਹੀ ਕਮਾਲ ਦੀ ਲੱਗਦਾ ਕਿ ਤੁਸੀਂ ਕਰੇਲੇ ਅਤੇ ਟੀਂਡੇ ਖਾਣੇ ਭੁੱਲ ਹੀ ਜਾਓਗੇ।
ਇਹ ਵਾਲਾ ਅਚਾਰ ਜੇ ਬਣਾ ਲਓਗੇ ਨਾਲ। ਅਤੇ ਹਾਂਜੀ, ਜਿਹੜਾ ਮਸਾਲਾ ਆਪਾਂ ਹੈ ਨਾ ਡਰਾਈ ਰੋਸਟ ਕੀਤਾ ਸੀ, ਉਹਨੂੰ ਆਪਾਂ ਕਰ ਲਾਂਗੇ ਜੀ ਗ੍ਰੈਂਡ। ਅਤੇ ਗ੍ਰੈਂਡ ਕਰਕੇ ਬਾਕੀ ਜਿਹੜੇ ਮਸਾਲੇ ਆ ਜਿਨ੍ਹਾਂ ਨੂੰ ਜਿਨ੍ਹਾਂ ਨੂੰ ਆਪਾਂ ਗ੍ਰੈਂਡ ਨਹੀਂ ਕੀਤਾ, ਉਹ ਵੀ ਆਪਾਂ ਇਹਦੇ ਵਿੱਚ ਮਿਕਸ ਕਰ ਦਾਂਗੇ। ਅਤੇ ਬਾਕ ਬਾਕੀ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਅਤੇ ਤੁਸੀਂ ਐਂਡ ਤੱਕ ਵੀਡੀਓ ਨੂੰ ਜ਼ਰੂਰ ਦੇਖਿਓ, ਕਿਉਂਕਿ ਆਪਾਂ ਇਸ ਅਚਾਰ ਵਾਸਤੇ ਜ਼ਿਆਦਾ ਤੇਲ ਵਗੈਰਾ ਜਿਹੜਾ ਪਾਉਣ ਦੀ ਲੋੜ ਨਹੀਂ ਹੈਗੀ। ਆਪਾਂ ਇਹਦੀ ਜਿਹੜੀ ਆ ਤੇਲ ਅਚਾਰ ਹੈ, ਇਹ ਤਿੰਨ ਕਿੱਲੋ ਦੇ ਹੈ ਨਾ ਹੋਣਾ ਤਿੰਨ ਤਿੰਨ ਕਿੱਲੋ, ਅਤੇ ਇਹਦੇ ਵਿੱਚ ਆਪਾਂ ਸਿਰਫ ਅੱਧਾ ਕਿੱਲੋ ਤੋਂ ਵੀ ਘੱਟ ਜਿਹੜਾ ਤੇਲ ਜਿਹੜਾ ਉਹ ਲਿਆ ਆ, ਕਿਉਂਕਿ ਅਚਾਰ ਦੇ ਵਿੱਚ ਜੇ ਨਮਕ ਜ਼ਿਆਦਾ ਹੋਵੇਗਾ, ਨਮਕ ਅਤੇ ਹਲਦੀ ਜਿਹੜੀ ਆ ਪ੍ਰੋਪਰ ਹੋਵੇਗੀ, ਅਤੇ ਅਚਾਰ ਤੁਹਾਡਾ ਕਦੇ ਵੀ ਖਰਾਬ ਨਹੀਂ ਹੋਵੇਗਾ। ਪਲੱਸ ਤੁਸੀਂ ਇਹਨੂੰ ਗਿੱਲੇ ਹੱਥ ਵਗੈਰਾ ਜਿਹੜੇ ਉਹ ਨਹੀਂ ਲਾਣੇ, ਅਤੇ ਤੁਸੀਂ ਕਿਉਂਕਿ ਸਾਰਾ ਕੁਛ ਡਰਾਈ ਹੈ, ਸੁੱਕਿਆ ਹੋਇਆ ਹੈ, ਅਤੇ ਫਿਰ ਤੁਸੀਂ ਇਹਨੂੰ ਜੇ ਬਾਰ-ਬਾਰ ਗਿੱਲੇ ਹੱਥ ਲਾਓਗੇ ਤਾਂ ਤੁਹਾਡੇ ਵਿੱਚ ਨਮੀ ਆ ਜਾਏਗੀ, ਖਰਾਬ ਹੋਵੇਗਾ। ਬਾਕੀ ਜ਼ਿਆਦਾ ਤੇਲ ਪਾਉਣ ਦੀ ਲੋੜ ਨਹੀਂ ਹੈਗੀ, ਤੁਸੀਂ ਇਹਨੂੰ ਜਿੱਥੇ ਮਰਜ਼ੀ ਹੈ ਨਾ ਅਚਾਰ ਨੂੰ ਬਾਹਰ ਵੀ ਪਾ ਕੇ ਭੇਜ ਸਕਦੇ ਜੇ, ਕਿਉਂਕਿ ਜ਼ਿਆਦਾ ਤੇਲ ਵਾਲੇ ਹੈ ਨਾ ਅਚਾਰ ਬਾਹਰ ਨਹੀਂ ਜਾ ਸਕਦੀ, ਬਟ ਤੁਸੀਂ ਇਸ ਤਰੀਕੇ ਨਾਲ ਤੁਸੀਂ ਪਾ ਕੇ ਅਚਾਰ ਨੂੰ ਜਿੱਥੇ ਮਰਜ਼ੀ ਭੇਜੋ, ਕੋਈ ਹੈ ਨਹੀਂ। ਬਾਕੀ ਸਾਰੇ ਆਪਾਂ ਮਸਾਲੇ ਨੂੰ ਕਰ ਲਿਆ ਮਿਕਸ, ਅਤੇ ਮਸਾਲਾ ਮੈਨੂੰ ਥੋੜ੍ਹਾ ਜਿਹਾ ਲੱਗਦਾ ਪਿਆ ਜ਼ਿਆਦਾ, ਅਤੇ ਮੈਂ ਕਿਹਾ ਥੋੜ੍ਹਾ ਜਿਹਾ ਕੱਢ ਕੇ ਸਾਈਡ 'ਤੇ ਰੱਖ ਲੈਂਦੇ ਹਾਂ, ਫਿਰ ਜੇ ਸਾਨੂੰ ਲੋੜ ਲੱਗੇਗੀ ਤਾਂ ਫਿਰ ਆਪਾਂ ਇਹਦੇ ਵਿੱਚ ਮਿਕਸ ਕਰ ਲਾਂਗੇ। ਬਾਕੀ ਹੁਣ ਅੰਬ ਦੇ ਜਿਹੜੇ ਆ, ਪਹਿਲਾਂ ਤਾਂ ਮੈਂ ਸੋਚਿਆ ਸੀ ਕਿ ਇੱਦਾਂ ਹੀ ਇਹਨੂੰ ਇਹਦੇ ਵਿੱਚ ਪਾ ਦੇਣਾ, ਫਿਰ ਮੈਂ ਸੋਚਿਆ ਕਿ ਇਹਨੂੰ ਜ਼ਿਆਦਾ ਮਿਕਸ ਜਿਹੜਾ ਇਹਦੇ ਵਿੱਚ ਨਹੀਂ ਹੋਣਾ, ਅਤੇ ਫਿਰ ਮੈਂ ਮਸਾਲੇ ਦੇ ਵਿੱਚ ਹੀ ਥੋੜ੍ਹਾ ਜਿਹਾ ਇਹਨੂੰ ਮਿਕਸ ਕਰਕੇ ਅਤੇ ਇਹਨੂੰ ਮੈਂ ਥੋੜ੍ਹਾ ਜਿਹਾ ਇਹਦਾ ਵੀ ਪਾਊਡਰ ਜਿਹੜਾ ਬਣਾ ਲਿਆ ਸੀ। ਪਾਊਡਰ ਬਹੁਤ ਹੀ ਵਧੀਆ ਔਰ ਈਜ਼ੀ ਤਰੀਕੇ ਨਾਲ ਜਿਹੜਾ ਬਣ ਗਿਆ ਸੀ। ਅਤੇ ਹਾਂਜੀ, ਅਤੇ ਇਹ ਅਚਾਰ ਬਹੁਤ ਹੀ ਟੇਸਟ ਤੇ ਹੁੰਦਾ ਹੀ ਹੁੰਦਾ ਆ, ਅਤੇ ਪਲੱਸ ਸਿਹਤ ਦੇ ਪੱਖੋਂ ਵੀ ਬਹੁਤ ਹੀ ਵਧੀਆ ਆ, ਖਾਣਾ ਜ਼ਰੂਰ ਚਾਹੀਦਾ ਆ ਇਹਨੂੰ। ਅਤੇ ਕੋਈ ਜ਼ਿਆਦਾ ਇਹਦੇ ਉੱਤੇ ਹੈ ਨਾ ਮਿਹਨਤ ਵਗੈਰਾ ਤਾਂ ਲੱਗਦੀ ਨਹੀਂ ਹੈ। ਮਸਾਲੇ ਅਸੀਂ ਕਰ ਲਿਆ ਮਿਕਸ ਐਂਡ ਮੈਚ, ਅਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਤੇਲ, ਅਤੇ ਤੇਲ ਦੇ ਵਿੱਚ ਆਪਾਂ ਹਿੰਗ ਪਾਵਾਂਗੇ। ਤੇਲ ਥੋੜ੍ਹਾ ਜਿਹਾ ਨਮ ਗਰਮ ਹੀ ਹੈ, ਜ਼ਿਆਦਾ ਗਰਮ ਨਹੀਂ, ਥੋੜ੍ਹਾ ਜਿਹਾ ਗਰਮ। ਅਤੇ ਫਿਰ ਆਪਾਂ ਤੁਸੀਂ ਦੇਖ ਲਓ ਕਿ ਤੇਲ ਦੀ ਕੁਆਂਟਿਟੀ ਬਹੁਤ ਜ਼ਿਆਦਾ ਨਹੀਂ ਹੈ, ਸਿਰਫ ਇੰਨੇ ਤੇਲ ਨਾਲ ਹੀ ਮੈਂ ਜਿਹੜਾ ਸਾਰਾ ਅਚਾਰ ਜਿਹੜਾ ਉਹ ਪਾਉਣਾ ਹੈ। ਆਪਾਂ ਮਸਾਲਾ ਹੀ ਸਿਰਫ ਜਿਹੜਾ ਅਚਾਰ ਨਾਲ ਮਸਾਲਾ ਹੀ ਸਿਰਫ ਜਿਹੜਾ ਗਿੱਲਾ ਕਰਨਾ ਹੈ, ਹੈ ਨਾ, ਜਦੋਂ ਜਿੰਨਾ ਮਤਲਬ ਕਿ ਹੋ ਜਾਏਗਾ ਤੇਲ 'ਚ, ਇੰਨੇ ਤੇਲ ਬਹੁਤ ਹੀ ਇਨਅਫ ਸੀ। ਅਤੇ ਇਹਨੂੰ ਆਪਾਂ ਸਾਰੇ ਨੂੰ ਮਿਕਸ ਕਰਕੇ ਅਤੇ ਫਿਰ ਆਪਾਂ ਅਚਾਰ ਜਿਹੜਾ ਭਰਨ ਵਾਲਾ ਉਹ ਭਰਨਾ ਆ, ਅਤੇ ਦੂਸਰਾ ਜਿਹੜਾ ਅਸੀਂ ਉੱਦਾਂ ਮਿਕਸ ਕਰਨਾ ਉਹ ਵੀ ਮਿਕਸ ਕਰ ਦੇਣਾ ਆ। ਇਹ ਮੈਂ ਫਸਟ ਟਾਈਮ ਐਰਕਾਂ ਇਕੱਲੀ ਅਚਾਰ ਪਾ ਰਹੀ ਹਾਂ, ਕਿਉਂਕਿ ਜ਼ਿਆਦਾਤਰ ਮੈਂ ਪੇਕੇ ਪਿੰਡ ਤੋਂ ਹੀ ਪਾ ਕੇ ਲਿਆਉਂਦੀ ਸੀ, ਅਤੇ ਐਰਕਾਂ ਮੈਂ ਇਕੱਲੀ ਨੂੰ ਮੈਂ ਇਹ ਵਾਲਾ ਅਚਾਰ ਹੈ ਨਾ ਪਾ ਰਹੀ ਹਾਂ। ਅਤੇ ਇਹਨੂੰ ਆਪਾਂ ਭਰ ਲੈਣਾ ਜਿੱਦਾਂ ਆਪਾਂ ਕਰੇਲੇ ਜਾਂ ਟਿੰਡੇ ਵਗੈਰਾ ਭਰੀਦੇ ਆ, ਇੱਦਾਂ ਜਿਹਨਾਂ ਦੀ ਗਿਟਕਾਂ ਕੱਢੀਆਂ ਨੇ।
ਜਿਨ੍ਹਾਂ ਦੀ ਆਪਾਂ ਗਿਟਕਾਂ ਨਹੀਂ ਕੱਢੀਆਂ, ਉਹਨਾਂ ਦੀ ਤੁਹਾਨੂੰ ਬਾਅਦ ਵਿੱਚ ਦੱਸਦੇ ਹਾਂ ਕਿਸ ਤਰ੍ਹਾਂ ਤੁਸੀਂ ਪਾਉਣਾ ਆ। ਇਹਨੂੰ ਤੁਸੀਂ ਇੱਦਾਂ ਭਰ ਭਰ ਕੇ ਸਾਰਾ ਨੂੰ ਰੱਖ ਲੈਣਾ ਆ, ਕਿਉਂਕਿ ਪਹਿਲਾਂ ਅਸੀਂ ਇਸ ਤਰੀਕੇ ਨਾਲ ਸੀ ਪਾਉਂਦੇ ਸੀ ਅਚਾਰ ਅਤੇ ਪਰ ਮੈਂ ਐਰਕਾ ਸੋਚਿਆ ਕਿ ਅਸੀਂ ਸੇਮ ਮੈਥਡ ਨਹੀਂ ਰੱਖਣਾ, ਥੋੜ੍ਹਾ ਜਿਹਾ ਗਿਟਕਾਂ ਜਿਹੜੀਆਂ ਕੱਢਣ ਤੋਂ ਬਿਨਾਂ ਹੀ ਅਚਾਰ ਜਿਹੜਾ ਪਾਉਣਾ ਆ ਅਤੇ ਜਿਹੜਾ ਭਰਨ ਵਾਲਾ ਆ। ਅਤੇ ਸਾਡੇ ਜਿਹੜੇ ਕੈਮਰਾਮੈਨ ਆ, ਉਹਨਾਂ ਨੂੰ ਵੀ ਥੋੜ੍ਹੀ ਜਿਹੀ ਪਿਆਸ ਲੱਗ ਗਈ, ਉਹ ਵੀ ਪਾਣੀ ਪੀਣ ਲੱਗ ਗਏ ਨੇ। ਅਤੇ ਬਾਕੀ ਹੁਣ ਇਸ ਤਰੀਕੇ ਨਾਲ ਹੀ ਮੈਂ ਵੀਡੀਓ ਬਣਾਵਾਂਗੀ। ਅਤੇ ਬਾਕੀ ਜਿਹੜਾ ਅਸੀਂ ਹੋਰ ਜਿਹੜਾ ਇਹ ਸਾਡੇ ਜਿਹੜੇ ਭਰਨ ਵਾਲੇ ਆ, ਇਹ ਲਸੂੜੇ ਜਿਹੜੇ ਆ ਉਹ ਭਰੇ ਗਏ ਨੇ। ਅਤੇ ਜ਼ਰੂਰ ਦੱਸਿਓ ਕਿ ਕਿਹਨੂੰ ਕਿਹਨੂੰ ਪਹਿਲਾਂ ਹੀ ਨਾਮ ਜਿਹੜਾ ਇਹ ਪਤਾ ਸੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਅਤੇ ਬਾਕੀ ਜਿਹੜਾ ਆਪਾਂ ਅਚਾਰ ਹੈ, ਉਹ ਵੀ ਆਪਾਂ ਇਹਦੇ ਵਿੱਚ ਮਿਕਸ ਕਰ ਲੈਣਾ ਆ। ਅਤੇ ਜਿਹੜਾ ਮਸਾਲਾ ਮੈਨੂੰ ਥੋੜ੍ਹਾ ਜਿਹਾ ਹੁਣ ਘੱਟ ਲੱਗਾ ਸੀ ਅਤੇ ਦੂਸਰਾ ਮਸਾਲਾ ਵੀ ਮੈਂ ਵਿੱਚ ਐਡ ਔਨ ਕਰ ਦੇਣਾ ਆ। ਅਤੇ ਨਮਕ ਜਿਹੜੇ ਆ ਤੁਸੀਂ ਇੱਕ ਵਾਰੀ ਨਾ ਚੈੱਕ ਵੀ ਕਰ ਸਕਦੇ, ਬਟ ਨਮਕ ਬਿਲਕੁਲ ਵੀ ਘੱਟ ਨਹੀਂ ਹੋਣਾ ਚਾਹੀਦਾ। ਅਤੇ ਨਮਕ ਦੇ ਨਾਲ ਹੀ ਤੇਲ ਦੀ ਜਿਹੜੀ ਆ ਹੈ ਨਾ, ਮਤਲਬ ਕਿ ਜਿਹੜਾ ਉਹ ਖਰਾਬ ਹੋਣ ਦੇ ਚਾਂਸ ਜਿਹੜੇ ਬਿਲਕੁਲ ਵੀ ਘੱਟ ਜਾਂਦੇ ਨੇ, ਬਿਲਕੁਲ ਵੀ ਖਰਾਬ ਨਹੀਂ ਹੁੰਦਾ। ਅਤੇ ਇਹਨੂੰ ਤਾਂ ਵੈਸੇ ਵੀ ਆਪਾਂ ਬਹੁਤ ਜ਼ਿਆਦਾ ਸੁਕਾ ਲਿਆ ਆ ਅਤੇ ਇਹਨੂੰ ਵੀ ਖਰਾਬ ਤਾਂ ਨਹੀਂ ਹੋਵੇਗਾ ਬਿਲਕੁਲ ਵੀ। ਅਤੇ ਹੁਣ ਆਪਾਂ ਇਹਨੂੰ ਕਰਾਂਗੇ ਜੀ ਮਿਕਸ ਐਂਡ ਮੈਚ। ਇਹ ਇੱਕ ਅਚਾਰ ਜਿਹੜਾ ਬਹੁਤ ਹੀ ਨਾ ਇੱਕ ਥੋੜ੍ਹੇ ਜਿਹੇ ਜਦੋਂ ਸੁਕਾ ਲੈਂਦੇ ਹਾਂ ਅਤੇ ਥੋੜ੍ਹੇ ਜਿਹੇ ਨਾ ਬਣ ਜਾਂਦੇ ਬੋਇਲਾਂ ਦੀ ਤਰ੍ਹਾਂ ਅਤੇ ਇੱਧਰ ਉੱਧਰ ਬਹੁਤ ਦੌੜਦੇ ਰਹਿੰਦੇ ਆ। ਅਤੇ ਇੱਧਰ ਦੌੜਨ ਦੀ ਕੀ ਕਿ ਇਹ ਵਾਲੇ ਜਿਹੜੀ ਆ ਅਚਾਰ ਜਿਹੜਾ ਪਹਿਲਾਂ ਬਹੁਤ, ਹੁਣ ਤਾਂ ਬਹੁਤ ਘੱਟ ਪਾਉਂਦੇ ਹੈ ਨਾ ਇਹ ਵਾਲਾ ਅਚਾਰ ਲੋਕ, ਪਹਿਲਾਂ ਇਹ ਬਹੁਤ ਜ਼ਿਆਦਾ ਪਾਇਆ ਜਾਂਦਾ ਸੀ। ਅਤੇ ਬਾਕੀ ਜਿਹੜਾ ਮਸਾਲਾ ਬਚਿਆ ਸੀ ਉਹ ਵੀ ਮੈਂ ਇਹਦੇ ਵਿੱਚ ਕਰ ਲਿਆ ਮਿਕਸ। ਅਤੇ ਮੇਰੇ ਉਂਗਲਾਂ ਦੇ ਉੱਪਰ ਲੱਗ ਗਿਆ ਸੀ ਥੋੜ੍ਹਾ ਜਿਹਾ ਕੱਟ, ਅਤੇ ਉਹਦੇ ਕਰਕੇ ਮੇਰੇ ਹੱਥਾਂ ਨੂੰ ਨਮਕ ਲੱਗਦਾ ਸੀ ਅਤੇ ਤਾਂ ਕਰਕੇ ਫਿਰ ਮੈਂ ਇਹਨੂੰ ਇਹਦੇ ਨਾਲ ਹੀ ਮਿਕਸ ਕਰਦੀ ਪਈ ਹਾਂ। ਬਟ ਇਹਦੀ ਇਹਦੇ ਨਾਲ ਮਿਕਸ ਕਰਨ 'ਤੇ ਇੱਧਰ ਉੱਧਰ ਬਹੁਤ ਦੌੜਦੀ ਆ ਬੋਲਾਂ ਜਿਹੀਆਂ। ਅਤੇ ਕਰਕੇ ਪਹਿਲਾਂ ਹੈ ਨਾ ਦੱਸਦੇ ਹੁੰਦੇ ਸੀ ਮੇਰੀਆਂ ਭੂਆ ਅਤੇ ਮੇਰੇ ਚਾਚੇ ਕਿ ਜਦੋਂ ਇਹ ਲਾਈਟਾਂ ਵਗੈਰਾ ਦਾ ਟਾਈਮ ਨਹੀਂ ਹੁੰਦਾ, ਇਨਵੇਟਰ ਵਗੈਰਾ, ਇਨਵੇਟਰ ਸੋਰੀ ਇਨਵੇਟਰ ਨਹੀਂ ਸੀ ਹੁੰਦੇ, ਲਾਈਟ ਤਾਂ ਚੱਲ ਹੁੰਦੀ ਸੀ। ਜਦੋਂ ਲਾਈਟ ਚੱਲ ਜਾਣੀ ਅਤੇ ਕਿਸੇ ਨੂੰ ਰੋਟੀ ਦੇਣੀ ਅਤੇ ਇਹ ਵਾਲਾ ਅਚਾਰ ਦੇ ਦੇਣਾ, ਅਤੇ ਉਹ ਅਚਾਰ ਜੇ ਕਿਤੇ ਇੱਧਰ ਉੱਧਰ ਦੌੜ ਜਾਣਾ ਤਾਂ ਦੂਸ ਦੇਣ ਅਚਾਰ ਦੇਣ ਵਾਲੇ ਬੰਦੇ ਨੂੰ ਕਹਿਣਾ ਕਿ ਲੈ ਤੂੰ ਤਾਂ ਮੈਨੂੰ ਅਚਾਰ ਹੀ ਨਹੀਂ ਦੇ ਕੇ ਗਿਆ ਹੈਂ। ਅਤੇ ਉਹਨਾਂ ਕਹਿਣਾ ਕਿ ਮੈਂ ਹੁਣ ਦੇ ਕੇ ਗਿਆ, ਕਿਤੇ ਕਿੱਥੇ ਆ, ਕਿਉਂਕਿ ਇਹ ਬੋਲਾਂ ਦੀ ਬੋਇਲ ਜਿਹੀ ਬਣ ਜਾਂਦੀ ਹੈ ਅਤੇ ਜਦੋਂ ਤੁਸੀਂ ਨਾ ਇਹਨੂੰ ਰੋਟੀ 'ਤੇ ਰੱਖੋਗੇ ਤਾਂ ਇੱਧਰ ਉੱਧਰ ਛੇਤੀ ਨਾਲ ਦੌੜ ਜਾਂਦਾ ਆ। ਅਤੇ ਇਸ ਕਰਕੇ ਇਹਨੂੰ ਥੋੜ੍ਹਾ ਜਿਹਾ ਕੰਟਰੋਲ ਕਰਨਾ ਔਖਾ ਆ। ਇਸੇ ਕਰ ਮੈਂ ਮਿਕਸ 'ਤੇ ਹੱਥਾਂ ਨਾਲ ਸੌਖਾ ਹੁੰਦਾ ਆ, ਤੁਸੀਂ ਹੱਥਾਂ ਨਾਲ ਹੀ ਮਿਕਸ ਕਰਿਓ, ਵਧੀਆ ਹੁੰਦਾ ਮਿਕਸ ਮਿਕਸ ਹੱਥਾਂ ਨਾਲ। ਬਟ ਮੈਨੂੰ ਥੋੜ੍ਹਾ ਨਮਕ ਲੱਗਣ ਕਰਕੇ ਮੈਂ ਇਹ ਇਹਦੇ ਨਾਲ ਕਰ ਰਹੀ ਹਾਂ। ਅਤੇ ਤੁਸੀਂ ਇਹ ਵੀ ਦੱਸਿਓ ਕਿ ਮੇਰੀ ਵੀਡੀਓ ਕਿੱਥੋਂ ਤੱਕ, ਕਿੱਥੋਂ ਵੇਖ ਰਹੇ ਜੇ, ਕਿਹੜੀ ਕਿਹੜੀ ਜਗ੍ਹਾ ਤੇ, ਔਰ ਸ਼ੇਅਰ ਜ਼ਰੂਰ ਕਰਿਓ, ਸਭ ਨੂੰ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਇਹ ਆਣਾ ਮੌਸਮ 'ਚ ਅਚਾਰ ਜਿਹੜਾ ਮੋਸਟਲੀ ਸਾਰੇ ਹੀ ਪਾਉਂਦੇ ਨੇ, ਬਟ ਮੈਥਡ ਸਭ ਦਾ ਵੱਖਰਾ ਵੱਖਰਾ ਹੁੰਦਾ ਆ। ਇਸ ਕਰਕੇ ਮੈਂ ਕਹਿੰਦੀ ਹਾਂ ਕਿ ਤੁਸੀਂ ਸ਼ੇਅਰ ਜ਼ਰੂਰ ਕਰਿਓ। ਹਾਂਜੀ, ਤੇ ਹੁਣ ਸਾਡਾ ਮਿਕਸ ਸਾਰੇ ਮਸਾਲੇ ਵਗੈਰਾ ਆਪਾਂ ਐਡ ਕਰ ਦਿੱਤੇ ਨੇ ਤੇ ਬਹੁਤ ਹੀ ਵਧੀਆ ਡਿਲੀਸ਼ੀਅਸ ਅਚਾਰ ਜਿਹੜਾ ਬਣ ਕੇ ਸਾਡਾ ਲਸੂੜੇ ਦਾ ਹੋ ਗਿਆ ਜੀ ਤਿਆਰ। ਤੇ ਖਾਣ ਵਿੱਚ ਵੀ ਇਹਨੂੰ ਜ਼ਿਆਦਾ ਹੈ ਨਾ ਤੁਸੀਂ ਕਿ ਕਈ ਵਾਰੀ ਅੰਬ ਦਾ ਅਚਾਰ ਹੁੰਦਾ ਵੀ ਆਪਾਂ ਥੋੜ੍ਹੇ ਦਿਨ ਬਾਅਦ ਖਾਵਾਂਗੇ, ਬਟ ਇਸ ਇਹਨੂੰ ਜਦ ਜਿਸ ਦਿਨ ਤੁਸੀਂ ਪਾਓ ਉਸ ਦਿਨ ਹੀ ਖਾਓ। ਬਿਲਕੁਲ ਵੀ ਤੁਹਾਨੂੰ ਵੇਟ ਕਰਨ ਦੀ ਲੋੜ ਨਹੀਂ ਹੈਗੀ ਕਿ ਤੁਸੀਂ ਇਹਨੂੰ ਦਸ ਦਿਨ ਜਾਂ ਪੰਜ ਦਿਨ ਵੇਟ ਕਰੋਗੇ, ਬਿਲਕੁਲ ਵੀ ਵੇਟ ਕਰਨ ਦੀ ਲੋੜ ਨਹੀਂ ਹੈਗੀ। ਤੇ ਹਾਂਜੀ, ਪਲੱਸ ਜਿਹੜੇ ਜਿਹੜੇ ਭਾਂਡਿਆਂ 'ਚ ਆਪਾਂ ਪਾਉਣਾ ਆ ਉਹਨੂੰ ਬਿਲਕੁਲ ਵੀ ਸਾਫ਼ ਸੁਥਰਾ ਨੀਟ ਐਂਡ ਕਲੀਨ ਕਰਕੇ ਸੁਕਾ ਕੇ ਤੇ ਫੇਰ ਹੀ ਪਾਉਣਾ ਆ, ਫਿਰ ਹੀ ਇਹਦੀ ਸ਼ੈਲਫ ਲਾਈਟ ਜਿਹੜੀ ਲਾਈਫ ਜਿਹੜੀ ਹੈ ਨਾ ਅਚਾਰ ਦੀ, ਉਹ ਵੱਧ ਸਕਦੀ ਆ। ਤੇ ਬਾਕੀ ਜਿਹੜਾ ਮੈਂ ਬੋਟਮ 'ਤੇ ਇਹਦੇ ਬੋ ਜਾਰ ਦੇ ਕਵਰ ਪਾਇਆ ਇਸ ਕਰਕੇ ਕਿਉਂਕਿ ਜੇ ਆਪਾਂ ਜ਼ੋਰ ਦੀ ਇਹਨੂੰ ਸਲੈਬ 'ਤੇ ਗਲਤੀ ਨਾਲ ਵੀ ਵੱਜ ਜਾਏ ਤੇ ਟੁੱਟੇ ਨਾ, ਤੇ ਇਹ ਵੀ ਮੈਂ ਖੁਦ ਹੀ ਆਪ ਹੀ ਬਣਾਇਆ ਆ। ਕਿਉਂਕਿ ਕਈ ਮੈਨੂੰ ਪੁੱਛਦੇ ਵੀ ਹੈਗੇ ਕਿ ਤੁਸੀਂ ਕਿਹੜੇ ਕਿਹੜੇ ਕੰਮ ਕਰਦੇ ਜੀ, ਬਟ ਜੋ ਮੈਨੂੰ ਵਧੀਆ ਲੱਗੇ ਮੈਂ ਉਹ ਸਾਰੇ ਕੰਮ ਕਰ ਲੈਂਦੀ ਹਾਂ ਆਪਣੇ ਘਰ ਦੇ। ਆਪਣੇ ਘਰ ਦੇ ਕੰਮਾਂ ਵਿੱਚ ਕੋਈ ਸ਼ਰਮ ਨਹੀਂ ਹੈਗੀ। ਤੇ ਹਾਂਜੀ, ਅਚਾਰ ਸਾਡਾ ਬਣ ਕੇ ਹੋ ਗਿਆ ਜੀ ਰੈਡੀ। ਤੇ ਜਾਂਦੇ ਜਾਂਦੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਸ਼ੇਅਰ ਵੀ ਜ਼ਰੂਰ ਕਰਿਓ।